ਬਾਪੂ ਜੀ, ਸਾਡੀ ਇੱਕ ਵੀਡੀਓ ਸੀ Guru ਮਾਨਿਓ ਗ੍ਰੰਥ। ਇੱਕ ਸਾਡੇ ਸਰੋਤਾ ਨੇ ਟਹਿਲ ਸਿੰਘ ਜੀ, ਉਹਨਾਂ ਨੇ ਪੁੱਛਿਆ ਹੈ, ਸਿੱਖ ਕਿਸ ਨੂੰ Guru ਮੰਨੇ, ਸਿੱਖਾਂ ਵਾਸਤੇ Guru ਕੌਣ ਹੈ? ਤੇ ਕੁਝ ਬਾਪੂ ਜੀ ਇਸ 'ਤੇ ਪ੍ਰਕਾਸ਼ ਪਾ ਦਿਓ।
ਦੇਖੋ, Guru ਜਿਹੜਾ ਸ਼ਬਦ ਹੈ ਧਰਮ ਦੀ ਭਾਸ਼ਾ ਵਿੱਚ ਜਾਂ ਧਰਮ ਦੀ ਦੁਨੀਆ ਵਿੱਚ Guru ਤੋਂ ਵੱਡਾ ਕੋਈ ਨਹੀਂ ਹੈ। Guru ਤੋਂ ਛੋਟਾ ਸਤਿਗੁਰ ਹੈ, ਗੁਰ ਹੈ, ਗੁਰ ਸਤਿਗੁਰ ਹੈ, ਛੋਟਾ ਹੈ Guru ਤੋਂ। Guru ਸਭ ਤੋਂ ਵੱਡਾ ਹੈ, ਬਹੁਵਚਨ ਹੈ ਅਸਲ 'ਚ ਇਹ।
ਜੀ।
ਜਿਵੇਂ ਇੱਕ ਸਾਡੇ ਪਾਰਲੀਮੈਂਟ ਹੈ,
ਜੀ।
ਇੱਕ ਸਾਡੇ ਮਿਨਿਸਟਰ ਹੈ।
ਜੀ ਬਾਪੂ ਜੀ।
ਮਿਨਿਸਟਰ ਪਹਿਲਾਂ ਐਮਪੀ ਹੁੰਦਾ, ਫਿਰ ਮਿਨਿਸਟਰ ਬਣ ਜਾਂਦਾ।
ਜੀ ਬਾਪੂ ਜੀ।
ਜਿਹੜਾ ਸਤਿਗੁਰ ਹੈ ਉਹਨੂੰ ਆਪਾਂ ਮਿਨਿਸਟਰ ਮੰਨ ਸਕਦੇ ਹਾਂ।
ਜੀ ਬਾਪੂ ਜੀ।
ਜਿਹੜਾ ਸੰਤੋਖੀ ਹੈ, ਸਤ ਸੰਤੋਖੀ ਹੈ, ਮਾਇਆ ਦੀ ਜਿਹਨੇ ਭੁੱਖ ਮਿਟਾਤੀ, ਉਹਨੂੰ ਅਸੀਂ ਪਾਰਲੀਮੈਂਟੇਰੀਅਨ ਸਮਝ ਸਕਦੇ ਹਾਂ, ਕਹਿ ਸਕਦੇ ਹਾਂ।
ਜੀ। ਜੀ। ਜੀ ਬਾਪੂ ਜੀ।
ਕਿਉਂਕਿ ਰਾਜ ਜਿਹੜਾ ਕਰਦਾ ਹੈ ਉਹ ਮਿਨਿਸਟਰ ਦਾ ਹੀ ਕਰਦਾ, ਕੰਟਰੋਲ ਮਿਨਿਸਟਰੀ ਦਾ ਹੁੰਦਾ, ਨਾ ਕਿ ਪਾਰਲੀਮੈਂਟੇਰੀਅਨ ਦਾ ਹੁੰਦਾ।
ਮਿਨਿਸਟਰੀ ਕੋਲ ਹੀ ਹੈ। ਬਿਲਕੁਲ ਠੀਕ ਹੈ ਬਾਪੂ ਜੀ।
ਤੇ ਉਦੋਂ ਫਿਰ ਉੱਪਰ ਪੂਰੀ ਜਿਹੜੀ ਕੈਬਨਿਟ ਹੈ ਜਾਂ ਪੂਰੀ ਜਿਹੜੀ ਪਾਰਲੀਮੈਂਟ ਹੈ, ਉਹਨੂੰ ਜੇ ਇਕਾਈ ਮੰਨ ਲਈਏ ਤਾਂ ਉਹ ਸਾਰਿਆਂ ਨੂੰ, ਕਿਉਂਕਿ ਉਹੀ ਬਣਾ ਸਕਦੀ ਹੈ ਕਾਨੂੰਨ ਨਵੇਂ, ਉਹੀ ਪੁਰਾਣੇ ਕਾਨੂੰਨ ਨੂੰ ਰੱਦ ਕਰ ਸਕਦੀ ਹੈ।
ਜੀ ਬਾਪੂ ਜੀ। ਜੀ ਬਾਪੂ ਜੀ।
ਉਹ ਸਭ ਤੋਂ ਵੱਡੀ ਸ਼ਕਤੀ ਉਹ ਹੈ ਕਿਸੇ ਦੇਸ਼ ਦੀ।
ਜੀ ਬਾਪੂ ਜੀ।
ਸਾਡੇ ਵਾਸਤੇ ਜੋ ਪਰਮੇਸ਼ਰ ਹੈ ਉਹ Guru ਨਹੀਂ ਹੈ, ਗੁਰ ਹੈ।
ਜੀ ਬਾਪੂ ਜੀ।
ਗੁਰ ਜਾਂ ਸਤਿਗੁਰ, ਕਿਉਂਕਿ ਗੁਰ ਪਰਮੇਸ਼ਰ ਇੱਕੋ ਜਾਣ ਕੇ ਹੋਇਆ ਹੈ। ਜਿਹੜਾ ਗੁਰ ਹੈ, ਪਾਰਲੀਮੈਂਟੇਰੀਅਨ ਹੈ, ਉਸੇ ਨੇ ਮਿਨਿਸਟਰ ਬਣ ਜਾਣਾ। ਮਿਨਿਸਟਰ ਤਾਂ ਬਣ ਸਕਦਾ,
ਬਿਲਕੁਲ ਠੀਕ ਹੈ ਬਾਪੂ ਜੀ।
ਚੀਫ ਮਿਨਿਸਟਰ ਵੀ ਬਣ ਸਕਦਾ ਉਹ।
ਜੀ ਬਾਪੂ ਜੀ।
ਇਸ ਕਰਕੇ ਜਿਹੜੀ ਪੂਰੀ ਫਰਜ਼ ਕੀਤਾ ਕੋਈ ਪ੍ਰਾਈਮ ਮਿਨਿਸਟਰ ਹੈ,
ਜੀ।
ਕੋਈ ਜ਼ਰੂਰੀ ਨਹੀਂ ਸਾਰੀ ਕੈਬਨਿਟ ਉਹਨਾਂ ਨਾਲ ਸਹਿਮਤ ਹੋਵੇ।
ਹੂੰ।
ਇਹ ਹੈਗੀ ਸਾਡੇ ਸੰਸਾਰ ਦੀ ਗੱਲ।
ਜੀ।
ਪਰ ਸੱਚਖੰਡ ਦੇ ਵਿੱਚ ਸਾਰੇ ਉਹ ਕਦੇ ਵੀ ਉਹਨਾਂ 'ਚ ਫੁੱਟ ਨਹੀਂ ਪੈਂਦੀ, ਉਹ ਸਾਰੇ ਇੱਕ ਮੱਤ ਨੇ।
ਜੀ।
ਉਹ ਜਿਹੜੀ ਸਾਰਿਆਂ ਦੀ ਉੱਥੇ ਬਰਾਬਰ ਨੇ ਸਾਰੇ, ਉੱਥੇ ਨਾ ਕੋਈ ਵੱਡਾ ਹੁੰਦਾ, ਨਾ ਛੋਟਾ ਹੁੰਦਾ, ਨਾ ਕੋਈ ਮਿਨਿਸਟਰ ਹੁੰਦਾ, ਨਾ ਕੋਈ ਪ੍ਰਾਈਮ ਮਿਨਿਸਟਰ ਹੁੰਦਾ, ਨਾ ਕੋਈ ਵੱਡਾ, ਨਾ, ਸਾਰੇ ਬਰਾਬਰ ਨੇ ਉੱਥੇ। ਇੱਥੇ ਸਾਡੇ ਬਰਾਬਰ ਨਹੀਂ ਹੈ,
ਜੀ ਬਾਪੂ ਜੀ।
ਸਾਡੇ ਨਾਲ ਬਰਾਬਰੀ ਹੈ, ਉੱਥੇ ਨਹੀਂ ਨਾ ਬਰਾਬਰੀ। ਸਾਰੇ ਹੀ ਜਦ ਜਿਹੜੀ ਸਾਰਿਆਂ ਦੀ ਇੱਛਾ ਹੈ ਸੰਸਾਰ ਪ੍ਰਤੀ, ਪਰਮਾਰਥ ਦੀ ਇੱਛਾ ਉਹਨਾਂ ਦੇ ਅੰਦਰ ਭਲਾ ਕਰਨ ਦੀ, ਸਾਡਾ ਭਲਾ ਹੀ ਸੋਚਦੇ ਨੇ ਸਾਰੇ ਉਹ।
ਜੀ ਬਾਪੂ ਜੀ। ਜੀ ਬਾਪੂ ਜੀ।
ਸਾਰਿਆਂ ਦੀ ਜਿਹੜੀ ਇੱਛਾ ਸ਼ਕਤੀ, ਕਲੈਕਟਿਵ ਇੱਛਾ ਸ਼ਕਤੀ, ਉਹ Guru ਹੈ।
ਸਤਿ ਵਚਨ ਬਾਪੂ ਜੀ।
ਉਹ ਸ਼ਬਦ ਕਿਹਾ ਹੋਇਆ ਉਹਨੂੰ, ਸ਼ਬਦ Guru. ਉਹ ਬਿਨਾਂ ਕੰਨਾਂ ਤੋਂ ਸੁਣਨ ਵਾਲਾ ਸ਼ਬਦ ਹੈ,
ਜੀ ਬਾਪੂ ਜੀ।
ਜਿਹਨੂੰ ਭਾਣਾ ਵੀ ਕਿਹਾ ਹੋਇਆ, ਹੁਕਮ ਵੀ ਕਿਹਾ ਹੋਇਆ, ਉਹ Guru ਹੈ। ਉਹ ਕੰਨਾਂ ਨਾਲ ਸ਼ਬਦ Guru. ਇਹ ਸਵਾਲ ਅਸਲ 'ਚ ਸਿੱਧਾ ਨੇ ਕੀਤਾ ਸੀ
ਜੀ
Guru Nanak ਨੂੰ। Guru Nanak ਨਹੀਂ ਮੰਨਦਾ ਕਿ ਆਦਮੀ Guru ਹੁੰਦਾ ਹੈ। Bhagat Kabir ਜੀ ਨੇ ਰੱਦ ਕਰਤਾ ਸੀ ਪਹਿਲਾਂ।
ਜੀ ਬਾਪੂ ਜੀ।
ਕਹਿੰਦੇ ਬਾਹਮਣ Guru ਹੈ ਜਗਤ ਕਾ। ਸੰਸਾਰ ਨੇ ਬਾਹਮਣ ਨੂੰ Guru ਮੰਨਿਆ ਹੈ, ਪੰਡਤ ਨੂੰ। ਭਗਤਨ ਕਾ ਗੁਰ ਨਾ ਹੈ, Bhagat ਤਾਂ ਇਹਨੂੰ ਗਿਆਨ ਦਾ ਦਾਤਾ ਵੀ ਨਹੀਂ ਮੰਨਦੇ, ਟੀਚਰ ਵੀ ਨਹੀਂ ਮੰਨਦੇ। ਗੁਰ ਦੇਖੋ, ਗੁਰ ਨਾ ਹੈ, Guru ਨਹੀਂ।
ਜੀ ਗੁਰ।
ਭਗਤਨ ਕਾ ਗੁਰ ਨਾ ਹੈ, ਭਗਤਾਂ ਨੂੰ ਤਾਂ ਗਿਆਨ ਵੀ ਨਹੀਂ ਦੇ ਸਕਦਾ ਇਹ। ਇਹਦੇ ਕੋਲ ਤਾਂ ਗਿਆਨ ਹੀ ਖੋਟਾ। ਭਗਤਾਂ ਨੇ ਤਾਂ ਇਹਨੂੰ Guru ਵੀ ਨਹੀਂ ਮੰਨਿਆ ਹੋਇਆ।
ਬਿਲਕੁਲ ਸਤਿ ਵਚਨ।
ਹੁਣ ਇੱਥੇ ਆ ਕੇ ਬਾਹਮਣਦਾਰ ਭਗਤ ਦਾ ਡਿਫਰੈਂਸ ਹੈ ਵਿਚਾਰਧਾਰਾ ਦਾ।
ਜੀ ਬਾਪੂ ਜੀ।
ਬਾਹਮਣ ਨੇ ਅਰਥਾਈ ਹੈ ਸਾਡੀ Gurbani,
ਉਹਨੇ ਆਪਣੇ ਹਿਸਾਬ ਨਾਲ,
ਉਹਨੇ Guru ਆਦਮੀ ਨੂੰ ਸਾਬਤ ਕਰ ਦਿੱਤਾ, Nanak ਨੂੰ Guru ਬਣਾਤਾ।
ਉਹਨੇ ਫਿਰ ਆਪਣੇ ਹਿਸਾਬ ਨਾਲ ਉਸ ਨੂੰ ਮੈਨੀਪੂਲੇਟ ਕਰ ਲਿਆ।
ਉਹ ਜੇ ਉਹ ਆਦਮੀ ਨੂੰ Guru ਨਹੀਂ ਬਣਾਉਂਦਾ ਤਾਂ ਫਿਰ ਆਪ Guru ਕਿਵੇਂ ਰਹਿੰਦਾ?
ਤਾਂ ਹੀ ਹੁਣ ਸਾਰੇ ਪਾਸੇ ਪੰਡਤਾਈ ਆ ਗਈ ਅੱਜ ਕੱਲ੍ਹ।
ਹਾਂ, ਉਹ Nanak ਨੂੰ ਜਿਨ੍ਹਾਂ ਨੇ Guru ਬਣਾਇਆ, ਉਹ ਅਸਲ ਦੇ ਵਿੱਚ ਬਾਹਮਣ ਦੇ ਚੇਲੇ ਨੇ।
ਜੀ
ਅਰਥਾਇਆ ਕਾਸ਼ੀ ਵਾਲਿਆਂ ਨੇ, ਕਾਸ਼ੀ ਮਤ ਨੇ। ਉਧਰ ਗੋਰਖਨਾਥ Guru ਹੈ, ਨਾਥ ਵੀ ਨਾਥਾਂ ਦਾ Guru ਗੋਰਖਨਾਥ ਹੈ, Guru ਗੋਰਖਨਾਥ।
ਜੀ। ਜੀ ਬਾਪੂ ਜੀ।
ਇਧਰ ਬਾਹਮਣ Guru ਹੈ ਜਗਤ ਕਾ। ਦੋ ਅੱਡੋ ਅੱਡ ਵਿਚਾਰਧਾਰਾਵਾਂ ਨੇ ਇਹ। ਜਿਹੜੇ ਤਾਂ ਵੇਦ ਪੁਰਾਣ ਸਿਮਰਤੀਆਂ ਪੜ੍ਹਦੇ ਨੇ ਉਹ ਤਾਂ ਬਾਹਮਣ ਨੇ, ਪੜ੍ਹਾਈ ਵਾਲੇ, ਗਿਆਨ ਵਾਲੇ ਪਾਸੇ ਉਹ Guru ਨੇ।
ਜੀ ਬਾਪੂ ਜੀ।
ਇੱਕ ਸਮਾਧੀ ਵਾਲਾ Guru ਹੈ, ਉਹ ਹੈਗਾ ਸ਼ਿਵ ਜੀ, ਸ਼ਿਵ ਜੀ ਤੋਂ ਚੱਲੇ ਨੇ, ਉਹਦਾ ਉੱਤਰਾਧਿਕਾਰੀ ਗੋਰਖ ਹੈ।
ਜੀ ਬਾਪੂ ਜੀ। ਨਾਥ ਸੰਪਰਦਾਇ।
ਹਾਂ, ਨਾਥ ਜਿਹੜੀ ਸੰਪਰਦਾਇ ਹੈ ਜਾਂ ਯੋਗੀ ਨੇ, ਉਹ Guru ਨੇ।
ਜੀ ਬਾਪੂ ਜੀ। ਯੋਗੀ ਨੇ, ਹਾਂਜੀ। ਜੀ।
ਨਹੀਂ, ਵਿਅਕਤੀ Guru ਨਹੀਂ ਹੋ ਸਕਦਾ, ਕਿਉਂਕਿ Guru ਤੋਂ ਵੱਡਾ ਤਾਂ ਫਿਰ ਜੇ ਵਿਅਕਤੀ Guru ਹੋ ਗਿਆ ਫਿਰ ਪਰਮੇਸ਼ਰ ਤਾਂ ਕੋਈ ਹੈ ਹੀ ਨਹੀਂ।
ਕਿਉਂਕਿ ਵਿਅਕਤੀ ਤਾਂ ਆਪਣੀ ਲਿਮਿਟੇਸ਼ਨ।
ਜੇ ਵਿਅਕਤੀ Guru ਹੋ ਗਿਆ, Guru ਤੋਂ ਵੱਡਾ ਤਾਂ ਫਿਰ ਕੋਈ ਹੈ ਹੀ ਨਹੀਂ।
ਜੀ ਜੀ
ਜਿੱਥੇ ਵਿਅਕਤੀ Guru ਹੈ ਉਹ ਸਾਕਤ ਹੈ। ਜਦ ਹਰਨਾਕਸ਼ ਕਹਿੰਦਾ ਵੀ ਮੈਂ ਉਹ ਹਾਂ ਰੱਬ, ਜਲੇ ਵੀ ਹਰਨਾਕਸ਼ ਥਲੇ ਵੀ ਹਰਨਾਕਸ਼ ਕਹੋ, ਉੱਥੇ ਅਸੀਂ ਕਹਿੰਦੇ ਉਹਨੂੰ ਵੀ ਉਹ ਰਾਖਸ਼ ਹੈ।
ਜੀ। ਹਾਂ, ਜੇ ਉਹ ਐਡਾ ਵੱਡਾ
Bhagat, ਉਹਦਾ ਮੁੰਡਾ Bhagat ਹੈ ਪ੍ਰਹਲਾਦ, ਉਹਦੇ ਨਾਲ ਉਹਦਾ ਟਕਰਾਅ, ਉਹਨੂੰ ਮੰਨਦਾ ਨਹੀਂ, ਨਹੀਂ ਮੰਨਦਾ ਨਾ ਬਾਪ ਨੂੰ Guru, ਆਦਮੀ ਨੂੰ, ਵਿਅਕਤੀ ਨੂੰ Guru.
ਪ੍ਰਹਲਾਦ Bhagat ਹੈ। ਹੂੰ, ਬਿਲਕੁਲ ਬਿਲਕੁਲ। ਵਿਅਕਤੀ ਨੂੰ ਰੱਬ ਨਹੀਂ ਮੰਨਿਆ ਉਹਨੇ।
ਉੱਥੋਂ ਹੀ ਲੈ ਕੇ ਪਰੰਪਰਾ ਹੈ। ਅੱਜ ਉਹ ਗੱਲ ਅਸੀਂ ਛੱਡਤੀ, ਰਲਾਤਾ ਸਮਾਂ ਜਾਣ ਕੇ ਸ਼ਰਾਰਤ ਕੀਤੀ ਹੋਈ ਹੈ।
ਜੀ
ਅੱਜ ਰਾਮਚੰਦਰ ਨੂੰ ਰੱਬ ਬਣਾਤਾ।
ਜੀ
ਰਾਮਚੰਦਰ ਕਹਿੰਦਾ ਵੀ ਅਸੀਂ ਬਣਾਤਾ ਵਿਅਕਤੀ ਨੂੰ।
ਜੀ।
ਅਸੀਂ ਜੇ ਰਾਮਚੰਦਰ ਕਹਿੰਦਾ ਵੀ ਮੇਰੀ ਪੂਜਾ ਕਰੋ ਰੱਬ ਬਣਦਾ, ਤਾਂ ਇਹ ਵੀ ਹਰਨਾਕਸ਼ ਦਾ ਹੀ ਪਿਓ ਹੈ, ਹਰਨਾਕਸ਼ ਦੀ ਔਲਾਦ ਹੈ ਵੀ ਰਾਮਚੰਦਰ ਵੀ।
ਹੂੰ ਹੂੰ।
ਔਰ ਅਸੀਂ ਉਹੀ ਹਾਂ ਜਿਹੜੇ ਉਦੋਂ ਹਰਨਾਕਸ਼ ਦੇ ਨਾਲ ਸੀ ਨਾ ਬੰਦੇ, ਹਰਨਾਕਸ਼ ਨੂੰ ਬਣਾਉਣ ਵਾਲੇ, ਇਹ ਰਾਮ ਨੂੰ ਰੱਬ ਬਣਾਉਣ ਵਾਲੇ ਉਹੀ ਨੇ, ਪਰਮਾਤਮਾ ਬਣਾਉਣ ਵਾਲੇ।
ਜੀ ਬਾਪੂ ਜੀ। ਹੂੰ। ਵੈਸੇ ਵੀ ਧਾਰਮਿਕ, ਹਾਂ ਉਹ ਤਾਂ
ਅਸਲੀ ਜਿਹੜਾ ਪਰਮਾਤਮਾ ਉਹ ਕਿਉਂ ਛੱਡਤਾ ਇਹਨਾਂ ਨੇ?
ਹੂੰ,
ਓੰਕਾਰ ਕਿਉਂ ਭੁਲਾਤਾ?
ਸ਼ਬਦ Guru ਭੁਲਾਤਾ, ਇਹ ਗੱਲ ਹੈ।
ਓੰਕਾਰ ਛੱਡੋ, ਸ਼ਬਦ Guru ਓੰਕਾਰ ਹੈ।
ਜੀ ਜੀ ਬਾਪੂ ਜੀ।
ਓੰਕਾਰ ਦਾ ਇੱਕ ਮੰਦਰ ਹੈ।
ਜੀ ਬਾਪੂ ਜੀ।
ਓੰਕਾਰ ਦਾ ਵੈਸੇ ਬਾਹਰ ਮਾਇਆ 'ਚ ਮੰਦਰ ਹੁੰਦਾ ਨਹੀਂ, ਬ੍ਰਹਮ ਗਿਆਨੀਆਂ ਨੇ ਕੋਈ ਨਹੀਂ ਮੰਦਰ ਬਣਾਇਆ।
ਜੀ ਬਾਪੂ ਜੀ। ਹੂੰ।
ਮੰਦਰ ਨੇ ਮੂਰਤੀ ਪੂਜਾ ਵਾਲਿਆਂ ਦੇ। ਜਿਹੜੇ ਬ੍ਰਹਮ ਗਿਆਨੀ ਨੇ ਉਹ ਕਹਿੰਦੇ ਮਨ ਮੰਦਰ ਤਨ ਬੇਸ ਕਲੰਦਰ, ਮਨੇ ਮੰਦਰ ਹੈ ਉਹਨਾਂ ਦਾ, ਤਾਂ ਮਨ ਦੇ ਵਿੱਚੇ ਵਸਦਾ ਉਹ। ਉਹਨਾਂ ਨੂੰ ਬਾਹਰ ਮੰਦਰ ਦੀ ਲੋੜ ਹੀ ਨਹੀਂ, ਜਿੱਥੇ ਜਾਂਦੇ ਨੇ ਮੰਦਰ ਨਾਲੇ ਉਹਨਾਂ ਦੇ। ਇਸ ਕਰਕੇ ਇਹ ਜਿਹੜੇ ਅੱਜ Guru ਬਣਾਉਣ ਵਾਲੇ ਨੇ ਸਿੱਖ Nanak ਨੂੰ, ਇਹ Guru Nanak ਤਾਂ ਮੰਨਦਾ ਨਹੀਂ ਹੈਗਾ।
ਜੀ। ਹੂੰ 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 ਹੂੰ।
Guru Nanak ਸਿੱਧਾ ਜਦ ਸਿੱਧਾ ਨੇ ਪੁੱਛਿਆ ਕੌਣ Guru,
ਜੀ ਬਾਪੂ ਜੀ।
ਕਿਸ ਕਾ ਤੂੰ ਚੇਲਾ?
ਹੂੰ
ਉਹ ਕਹਿੰਦਾ ਸ਼ਬਦ Guru ਸੁਰਤ ਧੁਨ ਚੇਲਾ। ਮੇਰਾ ਸ਼ਬਦ Guru ਹੈ, ਕੋਈ Kabir ਮੇਰਾ Guru ਨਹੀਂ, Bhagat ਕੋਈ Guru ਨਹੀਂ।
ਹੂੰ।
ਹਾਂ, ਭਗਤਾਂ ਦੀ ਬਾਣੀ ਮੇਰੇ ਕੋਲ ਹੈ, ਮੈਂ ਪੜ੍ਹੀ ਹੈ, ਸਮਝੀ ਹੈ, ਗਿਆਨ ਉੱਥੋਂ ਹੀ ਲਿਆ।
ਜੀ
ਉਹਨਾਂ ਦਾ ਦਿੱਤਾ ਹੋਇਆ ਜਿਹੜਾ ਅੱਖਰਾਂ 'ਚ ਗਿਆਨ ਪਿਆ ਉਹ Guru ਤਾਂ ਹੈ ਮੇਰਾ।
ਜੀ।
ਗਿਆਨ ਕਿਉਂ ਗਿਆਨ ਚਾਨਣ ਕਰਦਾ।
ਹੂੰ
Guru ਸ਼ਬਦ ਦਾ ਜਿਹੜਾ ਲਫ਼ਜ਼ੀ ਮਤਲਬ ਹੈ ਉਹ ਇਹ ਹੁੰਦਾ ਜਿਹੜਾ ਰੋਸ਼ਨੀ ਅੰਧਕਾਰ ਕੋ ਮਿਟਾ ਕਰ ਜੋ ਰੋਸ਼ਨੀ ਪ੍ਰਕਾਸ਼ ਕਰਤਾ ਹੈ ਉਹ Guru ਹੋਤਾ ਹੈ।
ਹੂੰ। ਸਤਿ ਵਚਨ ਬਾਪੂ ਜੀ।
ਯਾਨੀ ਹਨੇਰੇ ਨੂੰ ਚੱਕ ਦਿੰਦਾ, ਰੋਸ਼ਨੀ ਕਰ ਦਿੰਦਾ, ਹਨੇਰੇ ਤੋਂ ਚਾਨਣ ਕਰ ਦਿੰਦਾ, ਉਹਨੂੰ Guru ਕਹਿੰਦੇ ਨੇ।
ਹੂੰ
ਹੁਣ ਕੋਈ ਵੀ ਆਦਮੀ ਜੇ ਆ ਕੇ ਬਹਿ ਜਵੇ, ਦੇਖਾ ਭਲਾ ਉੱਥੇ ਰੋਸ਼ਨੀ ਚੱਕ ਦੇਵੇ, ਰੋਸ਼ਨੀ ਹਨੇਰਾ ਚੱਕ ਦੇਵੇ, ਚੱਕ ਦੂਗਾ?
ਹੂੰ।
ਨਹੀਂ ਚੱਕ ਸਕਦਾ।
ਗਿਆਨ ਦੇ।
ਇਹਨਾਂ ਨੇ ਇਹ ਕਹਿਤਾ Guru Nanak ਜਦ ਜੰਮਿਆ ਕੋਠੜੀ ਚਾਨਣਾ ਹੋ ਗਿਆ ਆਪੇ।
ਇਹ ਦੱਸ ਇੱਦਾਂ।
ਕਿਉਂ ਝੂਠ ਬੋਲਣਾ ਸੀ ਬੋਲਤਾ Guru ਬਣਾਉਣ ਵਾਸਤੇ।
ਹੂੰ। ਜਦ ਕਰਾਂ ਜੀ।
ਇਹ ਸਭ ਜਾਣ ਬੁੱਝ ਕੇ Gurmat ਨੂੰ ਉਲਟੇ ਰਾਹ ਪਾਉਣ ਵਾਲੀ ਸਾਰੀ ਸਾਜ਼ਿਸ਼ ਦਾ ਹਿੱਸਾ ਹੈ। ਇਹ ਅੱਜ ਇਹੀ ਗੱਲਾਂ ਸਿੱਖ ਜਿਹੜੇ ਪੜ੍ਹਦੇ ਨੇ, Gurbani 'ਚ ਕੁਛ ਹੋਰ ਲਿਖਿਆ ਹੋਇਆ,
ਜੀ ਬਾਪੂ ਜੀ ਬਾਪੂ ਜੀ।
ਆਦਮੀ ਵਿਅਕਤੀ ਵਾਸਤੇ ਉੱਥੇ ਹੈ ਨਹੀਂ।
ਹੂੰ।
ਪਹਿਲੀ ਗੱਲ ਤਾਂ ਇਹ ਕਿ Guru Nanak ਜੋ ਹੈ, ਲਹਿਣਾ ਉਹਦਾ ਚੇਲਾ ਹੈ, ਆਪਾਂ ਜੇ ਮੰਨ ਲਈਏ 2 ਮਿੰਟ ਵਾਸਤੇ।
ਜੀ ਬਾਪੂ ਜੀ।
ਲਹਿਣਾ ਤਾਂ ਕਹਿੰਦਾ ਨਹੀਂ Nanak ਮੇਰਾ Guru ਹੈ,
ਹੂੰ
ਲਹਿਣਾ ਤਾਂ ਕਹਿੰਦਾ ਮੈਂ Nanak ਹਾਂ। ਤੇ ਫਿਰ ਜੇ ਲਹਿਣਾ Nanak ਦੇ ਬਾਣੀ ਲਿਖਦਾ Nanak ਦੇ ਸਿਰਲੇਖ ਹੇਠ, ਫਿਰ Guru ਕਿਵੇਂ ਹੋਇਆ?
ਹੂੰ।
Nanak ਕਿਵੇਂ Guru ਹੋਇਆ? ਉਹ ਤਾਂ ਬਰਾਬਰ ਹੋ ਗਿਆ।
ਬਿਲਕੁਲ ਠੀਕ ਹੈ ਜੀ।
ਇਸ ਕਰਕੇ ਇੱਥੇ ਬਰਾਬਰ ਨੇ, ਨਾ ਕੋਈ ਛੋਟਾ ਨਾ ਕੋਈ ਬੜਾ।
ਹੂੰ।
ਸੱਚਖੰਡ 'ਚ ਵੀ ਉਹ ਬਰਾਬਰ ਨੇ। ਸੱਚਖੰਡ ਉਹਦੀ ਉਹ ਐਂਟਰੀ ਹੈ, ਜਿਹੜਾ ਵਿਅਕਤੀ ਨੂੰ Guru ਨਹੀਂ ਮੰਨਦਾ, ਨਹੀਂ ਐਂਟਰੀ ਉਹ ਨਹੀਂ। ਉਹ ਤਾਂ ਬੰਦੇ ਦਾ ਬੰਦਾ ਹੈ, ਕਿਸੇ ਆਦਮੀ ਦਾ ਚੇਲਾ ਹੈ।
ਜੀ।
ਉੱਥੇ ਆਦਮੀ ਦੇ ਚੇਲੇ ਨੂੰ ਕੋਈ ਨਹੀਂ ਵੜਨ ਦਿੰਦਾ। ਉਹ ਜਿਹੜਾ ਹੁਕਮ ਹੈ, ਜਿਹੜਾ ਉਹਦੇ ਅਧੀਨ ਹੈ, ਉਹਨੂੰ Guru ਮੰਨਦਾ।
ਹੂੰ
ਸੱਚਖੰਡ ਦੇ ਭਾਣੇ ਨੂੰ Guru ਮੰਨਦਾ। ਜਿਹਦੇ ਭਰਮ ਦਾ ਨਾਸ ਹੋ ਗਿਆ ਉਹ ਮੰਨਦਾ ਗੁਰ ਪ੍ਰਸਾਦ ਭਰਮ ਕਾ ਨਾਸ। ਗੁਰ ਪ੍ਰਸਾਦ, ਗੁਰ ਵੀ ਉਹ ਹੈ ਜਿਹਦੇ ਗਿਆਨ ਨਾਲ, ਪ੍ਰਸਾਦ ਨਾਲ, ਗਿਆਨ ਦੇ ਪ੍ਰਸਾਦ ਨਾਲ ਤੁਹਾਡੇ ਭਰਮ ਦਾ ਨਾਸ ਹੋ ਜਾਵੇ, ਉਹ ਵੀ ਗੁਰ ਹੈ, Guru ਨਹੀਂ ਹੈ। ਹੁਣ Gurbani ਦਾ ਜੋ ਗਿਆਨ ਦਿੱਤਾ ਭਗਤਾਂ ਨੇ, ਉਹ ਗੁਰ ਪ੍ਰਸਾਦ ਹੈ।
ਜੀ ਬਾਪੂ ਜੀ।
Gurbani ਦੇ ਵਿੱਚ ਗੁਰ ਪ੍ਰਸਾਦ ਲਿਖਿਆ ਨਹੀਂ ਹੋਇਆ ਥੱਲੇ,
ਗੁਰਪ੍ਰਸਾਦ, ਹਾਂ, ਸ਼ੁਰੂ ਦੇ ਵਿੱਚ ਹੀ ਅਸੀਂ ਆਦਿ ਗੁਰਪ੍ਰਸਾਦ ਜਪ।
ਸ਼ੁਰੂ 'ਚ ਲਿਖਿਆ ਗੁਰ ਪ੍ਰਸਾਦ।
ਜੀ ਬਾਪੂ ਜੀ।
ਇਹ ਗੁਰ ਪ੍ਰਸਾਦ ਹੀ ਜਪਣਾ, ਸਮਝਣਾ, ਜਾਣਨਾ, ਇਹ ਗੁਰ ਪ੍ਰਸਾਦ ਹੈ ਸਾਰਾ।
ਹੂੰ। ਬਸ ਇਹਨਾਂ ਨੇ ਉਹ ਗਿਆਨ ਨੂੰ।
ਉਹ ਜਿਹੜਾ ਗੁਰ ਪ੍ਰਸਾਦ ਹੈ, ਉਹਨੇ ਭਰਮ ਦਾ ਨਾਸ ਕਰਨਾ ਤੁਹਾਡਾ।
ਜੀ।
ਆਤਮਾ ਬਾਰੇ ਵੀ ਆਤਮਾ ਕੀ ਹੈ, ਕਿੱਥੋਂ ਆਈ ਹੈ, ਕਿੱਥੇ ਜਾਣਾ, ਕਿਉਂ ਆਈ ਹੈ, ਕਿਉਂ ਸੰਸਾਰ ਪੈਦਾ ਹੋਇਆ, ਕਿਉਂ ਮਾਇਆ ਦੀ ਲੋੜ ਪਈ, ਕਿੱਥੇ ਤੱਕ ਮਾਇਆ ਦੀ ਲੋੜ ਹੈ, ਕਿੱਥੋਂ ਬਾਅਦ ਮਾਇਆ ਤੁਹਾਨੂੰ ਖਤਰਨਾਕ ਹੋ ਜਾਂਦੀ ਹੈ। ਜਿਵੇਂ ਕਹਿੰਦੇ excess of everything is bad, Maya the we excess ਜਿਹੜੀ ਹੈਗੀ ਬੈਡ ਹੈ,
Is bad, yes. ਹੁਣ ਇੱਥੇ ਕਈ, ਹਾਂ, ਕਈ ਯੋਗੀ ਮਾਇਆ ਛੂੰਹਦੇ ਹੀ ਨਹੀਂ, ਉਹ ਵੀ ਮਾੜੀ ਗੱਲ ਹੈ।
ਉਹ ਵੀ ਮੱਤ ਮਾਰ ਦਿੰਦੀ ਹੈ। ਨਹੀਂ, ਉਹ ਅਗਿਆਨਤਾ, ਦੇਖੋ ਗੱਲ ਤਾਂ ਅਗਿਆਨਤਾ ਔਰ ਗਿਆਨ ਦੀ ਹੈ।
ਹੂੰ। ਪੈਂਡੂਲਮ ਹੈ ਦੂਜੇ ਪਾਸੇ ਜੀ।
ਮਾਇਆ ਨੂੰ ਤਿਆਗਣ ਵਾਸਤੇ ਨਹੀਂ ਕਿਹਾ,
ਹੂੰ।
ਇਸ ਅਗਿਆਨਤਾ 'ਚ ਮਾਇਆ ਨਹੀਂ ਤਿਆਗਣੀ, ਗਿਆਨ ਮਨੋਂ ਤਿਆਗਣੀ ਆ ਮਾਇਆ। ਨਹੀਂ ਤਾਂ ਸਰੀਰ ਵੀ ਤੁਹਾਡਾ ਮਾਇਆ ਦਾ ਤਿਆਗੋਗੇ, ਫਿਰ ਕੀ ਕਰੋਗੇ?
ਬਿਨਾਂ ਮਾਇਆ ਤੋਂ ਸਰੀਰ ਚੱਲੇਗਾ ਹੀ ਨਹੀਂ।
ਸਰੀਰ ਵੀ ਮਾਇਆ ਦਾ ਹੀ ਹੈ।
ਜੇ ਸਰੀਰ ਤਿਆਗ ਕੇ ਫਿਰ ਭਾਈ ਮਾਇਆ, ਜਿਵੇਂ ਕਹਿੰਦੇ ਹੁੰਦੇ ਨਾ, ਕੁਹਾੜੀ ਲੋਹੇ ਦੀ ਹੁੰਦੀ ਹੈ,
ਜੀ ਬਾਪੂ ਜੀ।
ਲੱਕੜ ਦੇ ਦਸਤੇ ਬਿਨਾਂ ਲੱਕੜ ਨਹੀਂ ਵੱਢੀ ਜਾ ਸਕਦੀ। ਲੱਕੜ ਦਾ ਹੱਥਾ ਨਹੀਂ ਪਾਉਣਾ ਪੈਂਦਾ ਕੁਹਾੜੀ 'ਚ। ਇਹ ਜਿਹੜੀ ਸਾਡੀ ਆਤਮਾ ਤਾਂ ਕੁਹਾੜੀ ਹੈ, ਜਿਹੜਾ ਇਹ 'ਚ ਮੁੱਠਾ ਪਾਉਣਾ, ਦਸਤਾ ਪਾਉਣਾ, ਉਹ ਮਾਇਆ ਦਾ ਹੀ ਪੈਣਾ, ਤਾਂ ਮਾਇਆ ਘੱਟ ਹੋਣੀ ਹੈ। ਇਹ ਤਾਂ ਦਸਤਾ ਹੈ, ਇਹਦਾ ਮੁੱਠਾ ਹੈ ਸਿਰਫ ਫੜਨ ਵਾਲਾ।
ਸਾਧਨ।
ਕੂੜ ਛੁਰਾ ਮੁੱਠਾ ਮੁਰਦਾਰ, ਜਿਹੜਾ ਮਨ ਹੈ ਕੂੜ ਦਾ ਛੁਰਾ ਹੈ, ਆ ਸਰੀਰ ਮੁੱਠਾ ਹੈ ਉਹਦਾ। ਜੇ ਤਾਂ ਇਹ ਹੈ ਫਿਰ ਤਾਂ ਇਹ ਕਲਕਾਤੀ ਹੈ, ਕਲਪਨਾ ਸਾਡੀ ਮਾਇਆ, ਫਿਰ ਤਾਂ ਮਾਇਆ ਵੱਲ ਨੂੰ ਭੱਜਦਾ। ਜੇ ਸੱਚ ਕੀ ਕਾਤੀ ਹੈ, ਸੱਚ ਸਭ ਸਾਰ, ਫਿਰ ਇਹ ਆਤਮਾ, ਫਿਰ ਇਹਦੀ ਖੁਰਾਕੀ ਹੈ ਬ੍ਰਹਮ ਗਿਆਨੀ ਦਾ ਭੋਜਨ ਗਿਆਨ, ਫਿਰ ਇਹ ਚੰਡੀ ਹੈ। ਇਹ ਕਲਕਾਤੀ ਇੱਕ ਚੰਡੀ ਹੈ ਦੂਈ। ਉਹ ਜਿਹੜੀ ਮਮਤਾ ਨੇ ਚੰਡੀ ਦਾ ਪਾਠ ਨਹੀਂ ਕੀਤਾ, ਕਿਉਂ ਕੀਤਾ?
ਹਾਂਜੀ।
ਉਹਨੂੰ ਸਮਝ ਹੈ। ਉਹ ਚਾਰ ਵੇਦਾਂ ਵਾਲੇ ਨੇ, ਉਹ ਰਾਵਣ ਦੀ ਔਲਾਦ ਹੈ ਉਹ ਸਾਰੇ। ਉਹ ਰਾਵਣ ਦਾ ਵੇਦ ਦਾ ਗਿਆ था ਚਾਰਾਂ ਦਾ। ਰਾਮਚੰਦਰ ਵੇਦ ਦੇ ਖਿਲਾਫ ਹੈ। ਰਾਮਚੰਦਰ ਮੰਨਦਾ ਹੈ ਵੀ ਰਾਵਣ ਜਿਹੜਾ ਵੇਦ ਦਾ ਗਿਆ ਹੈ ਤੇ ਕੋਈ ਸਿੱਖਿਆ ਲੈ ਲੈ, ਲక్ష్ਮਣ ਨੂੰ ਕਹਿੰਦਾ ਨਹੀਂ। ਫਿਰ ਰਾਮਚੰਦਰ ਤਾਂ ਅਗਿਆਨੀ ਹੋਇਆ, ਅਗਿਆਨੀ ਹੋਇਆ ਨਾ ਉਹਦੇ ਮੁਕਾਬਲੇ 'ਚ। ਅਗਿਆਨੀ ਨੂੰ ਇਹ Guru ਬਣਾਉਂਦੇ ਨੇ, ਰੱਬ ਬਣਾਈ ਜਾਂਦੇ ਨੇ। ਜਿਹੜੇ ਬੰਦੇ ਨੂੰ ਕਿਸੇ Guru ਦੀ ਲੋੜ ਹੈ, ਵਿਸ਼ਿਸ਼ਟ ਮੁਨੀ ਦੀ ਲੋੜ ਹੈ, ਉਹ Guru ਹੈ ਉਹਦਾ, ਉਹਨੂੰ ਇਹ ਕਹਿੰਦੇ ਨੇ ਪਰਮਾਤਮਾ। ਇਹਦਾ ਮਤਲਬ ਹੈ ਤਾਂ ਭਗਤ ਕਹਿੰਦੇ ਹਿੰਦੂ ਅੰਨਾ ਤੁਰਕੂ ਕਾਣਾ, ਇਹ ਤਾਂ ਬਿਲਕੁਲ ਅੰਨੇ ਨੇ, ਇਹ ਤਾਂ ਅੰਨੇ ਨੇ। ਉਹ ਵਿਸ਼ਿਸ਼ਟ ਮੁਨੀ ਹੈ ਜਿਹਦੇ ਖਾਤਰ ਗਿਰਧਰ ਕਵੀ ਰਾਏ ਦੀ ਕੁੰਡਲੀ ਅਸੀਂ ਪੜ੍ਹੀ ਹੈ ਸਾਹਿਤ ਵਿੱਚ, ਹਿੰਦੀ ਸਾਹਿਤ ਵਿੱਚ, ਕਿਤਾਬਾਂ 'ਚ। ਉਹ ਕਹਿੰਦਾ ਮੁਨੀ ਵਿਸ਼ਿਸ਼ਟ ਸੇ ਪੰਡਤ ਗਿਆਨੀ। ਪੰਡਤ ਕਹਿ ਰਿਹਾ ਮੁਨੀ ਵਿਸ਼ਿਸ਼ਟ ਨੂੰ, ਬ੍ਰਾਹਮਣ ਨਹੀਂ ਕਹਿ ਰਿਹਾ।
ਪੰਡਿਤ ਗਿਆ।
ਮੁਨੀ ਵਿਸ਼ਿਸ਼ਟ ਸੇ ਪੰਡਤ ਗਿਆਨੀ ਸੋਧ ਕੇ ਲਗਨ ਧਰੀ।
ਜੀ।
ਸੀਤਾ ਦੀ ਲਗਨ ਫੇਰਿਆਂ ਦੀ ਵਿਸ਼ਿਸ਼ਟ ਨੇ ਧਰੀ ਸੀ,
ਜੀ।
ਸੋਧ ਕੇ ਧਰੀ ਨਾ।
ਹੂੰ।
ਮੁਨੀ ਵਿਸ਼ਿਸ਼ਟ ਸੇ ਪੰਡਤ ਗਿਆਨੀ ਸੋਧ ਕੇ ਲਗਨ ਧਰੀ, ਸੀਤਾ ਹਰਣ ਮਰਨ ਦਸ਼ਰਥ ਕੋ ਬਨ ਮੈਂ ਵਿਪਤੀ ਪੜੀ। ਫਿਰ ਇਹ ਕਿਉਂ ਹੋਇਆ? ਇਹਦਾ ਮਤਲਬ ਉਹ ਵੀ ਅਗਿਆਨੀ ਹੈ ਵਿਸ਼ਿਸ਼ਟ। ਇਹ ਤਾਂ Guru ਅਗਿਆਨੀ ਹੈ, ਉਹ ਚੇਲਾ ਕੀ ਹੋਊ? ਬਨ ਸੀਤਾ ਕੋ ਹਰ ਲੈ ਗਿਓ ਰਾਵਣ।
ਹੂੰ।
ਇੱਥੇ ਨਹੀਂ ਬਸ ਕਹਿੰਦਾ ਸੀਤਾ ਨੂੰ ਰਾਵਣ ਲੈ ਗਿਆ ਹਰ ਕੇ।
ਹੂੰ।
ਚੋਰੀ ਕਰਕੇ ਨਹੀਂ ਗਿਆ, ਹਰ ਕੇ ਲੈ ਗਿਆ, ਆਪਣੇ ਮਗਰ ਲਾ ਕੇ ਲੈ ਗਿਆ। ਕਹੀ Kabir ਬੁੱਧ ਹਰ ਲਈ ਮੇਰੀ।
ਹੂੰ
ਉਹਦੀ ਵਿਚਾਰਧਾਰਾ ਸੀਤਾ ਦੀ ਹੋਰ ਹੈ, ਉਹਦੀ ਵਿਚਾਰਧਾਰਾ ਜਨਕ ਵਾਲੀ ਹੈ, ਵੇਦ ਵਾਲੀ ਵਿਚਾਰਧਾਰਾ ਹੈ। ਉੱਥੇ ਉਹਨੇ ਆਪਣੀ ਮਾਤਾ ਸ਼ਕਤੀ ਬਣਾ ਕੇ ਰੱਖਿਆ, ਰਾਵਣ ਨੇ ਆਪਣੇ ਘਰ ਵਾਲੀ ਨਹੀਂ ਬਣਾਈ। ਅਸ਼ੋਕ ਵਾਟਿਕਾ ਦੇ ਵਿੱਚ ਬੈਠੀ, ਉਹ ਇੱਜ਼ਤ ਨਾਲ ਰੱਖੀ ਉਹਨੇ ਉੱਥੇ।
ਜੀ,
ਉਹਨੂੰ ਪਤਾ ਹੈ ਸਤੀ ਹੈ, ਸਮਝਦਾ ਹੋਏ ਗੱਲ ਨੂੰ, ਪਰ ਉਹਦੀ ਵਿਚਾਰਧਾਰਾ ਨਹੀਂ ਰਲੀ।
ਹੂੰ
ਇਹਨੇ ਘਰ ਲਿਆ ਕੇ ਫੇਰ ਨਹੀਂ ਰੱਖੀ ਰਾਮਚੰਦਰ ਨੇ। ਕਿਉਂ? ਵਿਚਾਰਧਾਰਾ ਨਹੀਂ ਸੀ ਉਹ। ਗੱਲ ਹੈ ਵਿਚਾਰਧਾਰਾ ਦੀ, ਇਹ ਗੱਲਾਂ ਸਭ ਲੁਕੋ ਲੀਆਂ ਇਹਨਾਂ ਬੇਈਮਾਨਾਂ ਨੇ। ਗੱਲ ਤਾਂ ਉਹਦੀ ਵਿਚਾਰਧਾਰਾ ਹੋਰ ਹੈ। ਉਹ ਵਿਚਾਰਧਾਰਾ ਫਿਰ ਉਹ ਵਾਲਮੀਕ ਦੀ ਹੈ, ਉੱਥੇ ਗਈ ਫਿਰ ਉਹ, ਵੀ ਉਹਨੂੰ ਉੱਥੇ ਛੱਡਿਓ।
ਹੂੰ
ਉੱਥੇ ਦੋ ਬੱਚੇ ਨੇ, ਉਹਨਾਂ ਨੇ ਵਾਲਮੀਕ ਨੇ ਉਹਨਾਂ ਨੂੰ ਪੜ੍ਹਾਇਆ, ਉਹਨਾਂ ਨੇ ਇਹਨਾਂ ਦਾ ਘੋੜਾ ਫੜਿਆ, ਉੱਥੇ ਹਰਾਇਆ ਭਾਈਆਂ ਨੂੰ ਸਾਰਿਆਂ ਨੂੰ।
ਉਹ ਵੀ ਗਿਆਨ ਨਾਲ ਹੀ ਹਰਾਇਆ ਆਪਣੇ।
ਗਿਆਨ ਦੀ ਲੜਾਈ ਹੋਈ ਹੈ ਉੱਥੇ, ਕੋਈ ਜੰਗੀ ਥੋੜ੍ਹੀ ਸੀ, ਗਿਆਨ ਚਰਚਾ ਨਾ ਹੋਈ ਹੈ। ਉਹ ਹਰਾਤੀ ਵਿਚਾਰਧਾਰਾ ਉਹਨਾਂ ਨੇ, Love ਔਰ ਕੁਸ਼ ਨੇ।
ਜੀ
ਅਯੁੱਧਿਆ ਨਹੀਂ ਆਏ ਉੱਥੇ, ਉਧਰ ਰਹੇ ਨੇ ਫਿਰ ਬਾਅਦ ਚ, ਕਿਉਂ ਇਹਦੇ ਵਿੱਚ ਵਿਚਾਰਧਾਰਾ ਨਹੀਂ ਸੀ ਰਲਦੀ ਉਹਨਾਂ ਦੀ।
ਜੀ
ਇੱਕ ਸਿਰਫ ਮਿਸਾਲ ਹੈ ਸਾਡੇ ਕੋਲ
ਜੀ ਬਾਪੂ
ਧਰਮ ਦੀ ਦੁਨੀਆ 'ਚ, ਅਸ਼ਵਮੇਧ ਯੱਗ ਕੀਤਾ ਹੋਵੇ,
ਜੀ,
ਜਿਹਨੇ ਕੀਤਾ ਹੋਵੇ ਉਹੀ ਹਾਰਿਆ ਹੋਵੇ, ਉਹ ਰਾਮਚੰਦਰ ਹੈ। ਹੋਰ ਕੋਈ ਅਸ਼ਵਮੇਧ ਨਹੀਂ ਹਾਰਿਆ। ਪਾਂਡਵਾਂ ਨੇ ਅਸ਼ਵਮੇਧ ਯੱਗ ਕੀਤਾ, ਕਿਸੇ ਨੇ ਘੋੜਾ ਨਹੀਂ ਫੜਿਆ, ਇਹਨਾਂ ਦਾ ਘੋੜਾ ਫੜਿਆ, ਇਹੀ ਹਾਰੇ।
ਜੀ ਜੀ ਬਾਪੂ।
ਰਾਮਚੰਦਰ ਇਹ ਹਾਰਿਆ। ਜਿਹਨੇ ਹਰਾਇਆ ਉਹਦਾ ਨਾਂ ਨਹੀਂ, ਜਿਹੜਾ ਹਾਰ ਗਿਆ ਉਹਨੂੰ ਰੱਬ ਮੰਨਦੇ ਨੇ, ਉਹਦੇ ਮੰਦਰ ਬਣਾਈ ਬੈਠੇ ਨੇ। ਜਿਹਨੇ ਹਰਾਇਆ ਉਹ ਵੱਡਾ ਹੋਇਆ ਕਿ ਜਿਹੜਾ ਹਾਰਿਆ ਉਹ ਵੱਡਾ ਹੋਇਆ?
ਵੇਦ ਵੱਡਾ ਹੋਇਆ, ਉਹਨੇ ਹਰਾਇਆ ਜੀ।
ਹਾਰਨ ਵਾਲੇ ਪਾਸੇ ਨੇ ਇਹ। ਸੀਤਾ ਦੀ ਵਿਚਾਰਧਾਰਾ ਵੇਦ ਵਾਲੀ ਹੈ।
ਵੇਦ ਵਾਲੀ ਹੈ।
ਉੱਥੇ ਹੀ ਅੰਮ੍ਰਿਤ ਸਰੋਵਰ ਹੈ ਹੁਣ, ਉੱਥੇ ਹੀ ਗੁਰੂਆਂ ਨੇ ਸਰੋਵਰ ਬਣਾਇਆ ਸੀ ਉਸ ਏਰੀਏ 'ਚ ਜਿੱਥੇ ਵਾਲਮੀਕ ਰਹਿੰਦਾ ਸੀ।
ਅੰਮ੍ਰਿਤਸਰ।
ਉੱਥੋਂ ਹੀ ਇਹ ਵਿਚਾਰਧਾਰਾ ਫਿਰ ਉੱਠ ਕੇ ਆਈ ਹੈ। ਉਹੀ ਇੱਕ ਪਾਸੇ ਇਹਨਾਂ ਦਾ ਰਾਮ ਸਿਮਰਤ ਸ਼ਾਸਤਰ ਨੇ,
ਹੂੰ
ਇੱਕ ਪਾਸੇ Gurmat ਦੀ ਵਿਚਾਰਧਾਰਾ ਵੇਦ ਬਾਣੀ ਹੈ।
ਹੂੰ
ਅਸਲ 'ਚ ਟਕਰਾਅ ਹੈ ਵੇਦਾਂ ਦਾ ਔਰ ਸਿਮਰਤ ਸ਼ਾਸਤਰ ਦਾ। RSS ਸਿਮਰਤ ਸ਼ਾਸਤਰ ਦੇ ਹਮਾਇਤਦਾਰ ਹੈ, ਸਿਮਰਤੀਆਂ ਦੀ।
ਜੀ। ਹੂੰ
ਉਹਨਾਂ ਨੇ ਬਣਾਏ ਨੇ ਚਾਰ ਵਰਣ ਮਨੂਵਾਦੀਆਂ ਨੇ।
ਜੀ ਬਾਪੂ।
Gurmat ਹੈ ਚਾਰ ਵਰਣਾਂ ਦੇ ਖਿਲਾਫ ਹੈ, ਪਰ ਲੜਾਈ ਇਸ ਗੱਲ ਦੀ ਹੈ, ਵਿਚਾਰਧਾਰਾ ਦੀ।
ਪਰ ਹੁਣ Gurmat ਦੇ ਵਿੱਚ ਵੀ
Gurmat ਇੱਕ ਮੰਨਦੀ ਹੈ, ਸਾਨੂੰ ਬਰਾਬਰ ਮੰਨਦੀ ਹੈ, ਉਹ ਮੰਨਦੇ ਨਹੀਂ। ਲੜਾਈ ਤਾਂ ਇਸ ਗੱਲ ਦੀ ਹੈ।
ਹੁਣ ਵੀ ਉਹੀ ਹੈ। ਹੁਣ ਇੰਡੀਆ ਲੈਵਲ ਦੇ ਉੱਤੇ ਜੇ ਇੱਕ ਪਾਸੇ RSS, ਇੱਕ ਪਾਸੇ ਸਾਰੇ ਧਰਮ ਜਿਹੜੇ ਵੇਦ ਨੂੰ ਮੰਨਣ ਵਾਲੇ ਨੇ, ਮੁਸਲਮਾਨ ਤਾਂ ਹੈ ਉਹ ਨਾਲ, ਉਹ ਤਾਂ ਕਾਣਾ ਕਿਹਾ ਹੋਇਆ, ਇੱਕ ਅੱਖ ਹੈਗੀ ਉਹਨਾਂ ਦੀ, ਇੱਕ ਅੱਖ ਵਾਲੇ ਨੂੰ ਵੀ ਉਹੀ ਦੀਂਦਾ ਜੋ ਦੋ ਅੱਖਾਂ ਵਾਲਿਆਂ ਨੂੰ ਦੀਂਦਾ।
ਜੀ ਬਾਪੂ ਜੀ।
ਜਿਹਦੇ ਇੱਕ ਅੱਖ ਹੈ ਉਹਨੂੰ ਵੀ ਹਰਾ ਰੰਗ ਹਰਾ ਹੀ ਦੀਂਦਾ, ਨੀਲਾ ਨੀਲਾ ਹੀ ਦੀਂਦਾ, ਚਿੱਟਾ ਚਿੱਟਾ ਹੀ ਦੀਂਦਾ, ਘੋੜਾ ਘੋੜਾ ਹੀ ਦੀਂਦਾ, ਦੋ ਅੱਖਾਂ ਵਾਲੇ ਨੂੰ ਵੀ ਘੋੜਾ ਘੋੜਾ ਹੀ ਦੀਂਦਾ, ਉਹ ਤਾਂ ਕੋਈ ਫਰਕ ਨਹੀਂ ਬਹੁਤਾ।
ਹੂੰ। ਜੀ। ਉਹ ਦਿਖਦਾ। ਹੂੰ।
ਪਰ ਜਿਹੜਾ ਅੰਨਾ ਉਹ ਹਿੰਦੂ ਤਾਂ ਅੰਨਾ ਲਿਖਿਆ Gurbani ਨੇ, Kabir ਨਹੀਂ ਲਿਖਿਆ।
ਉੱਥੇ ਫਰਕ ਹੈ।
ਹਿੰਦੂ ਉਹਨਾਂ ਤੋਂ ਗੁਰੂਆਂ ਨੇ ਤਾਂ ਲਿਖਿਆ ਨਹੀਂ। ਜੇ ਮੰਨਦੇ ਹੋ ਤੁਸੀਂ ਮਹਾਨ ਸੰਤ ਹੈ ਤੇ ਨਾਮਦੇਵ ਇਹ ਦੋ ਨੇ
ਜੀ।
ਨਾ, ਨਾਮਦੇਵ ਨੇ ਹਿੰਦੂ ਉਹਨਾਂ ਲਿਖਿਆ, ਹਿੰਦੂ ਪੂਜਾ ਦੇਵਰਾ, ਕਹਿੰਦਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਨਾ ਦੇਵਰਾ ਨਾ ਮਸੀਤ।
ਬਿਲਕੁਲ ਠੀਕ ਹੈ।
ਇਹ ਗੱਲ ਆ ਵਿਚਾਰਧਾਰਾ ਦੀ। ਇਹ ਲੋਕ ਜਿਹੜੇ Guru ਮੰਨਣ ਵਾਲੇ ਨੇ ਨਾ ਬੰਦੇ ਨੂੰ, ਇਹ ਰੱਬ ਨੂੰ ਨਹੀਂ ਮੰਨਦੇ, ਅਸਲੀ ਪਰਮੇਸ਼ਰ ਨੂੰ, ਇੱਕ ਓੰਕਾਰ ਨੂੰ ਨਹੀਂ ਮੰਨਦੇ। ਇਹ ਤਾਂ ਸੰਸਾਰੀ ਲੋਕ ਨੇ। ਮਾਇਆ ਇਹਨਾਂ ਦੀ ਮਾਇਆ ਕੌਣ ਬੜਾ, ਮਾਇਆ ਵਡਿਆਈ। ਇਹਨਾਂ ਵਾਸਤੇ ਸਭ ਕੁਝ ਮਾਇਆ ਹੈ। ਜਿਹੜੇ ਮਾਇਆ ਵਾਲੇ ਹੁੰਦੇ ਨੇ ਉਹ ਝੂਠ ਨਾਲ ਜੁੜੇ ਹੁੰਦੇ ਨੇ, ਝੂਠ ਨਾਲੇ ਜੋੜਦੇ ਨੇ। ਸਰੀਰ ਕੀ ਹੈ? ਝੂਠ। ਮੂਰਤੀ ਕੀ ਹੈ? ਪੱਥਰ।
ਜੀ।
ਝੂਠ।
ਹੂੰ।
ਮੂਰਤੀ ਇਹਨਾਂ ਦੀ ਤਾਂ ਦੁੱਧ ਵੀ ਪੀ ਜਾਂਦੀ ਹੈ, ਤਾਂ ਗਣੇਸ਼ ਦੁੱਧ ਵੀ ਪਿਲਾ ਦਿੰਦੇ ਨੇ, ਗਣੇਸ਼ ਮੇਰਾ ਝੂਠ, ਬੱਚੇ ਵੀ ਨਹੀਂ ਮੰਨਦੇ। ਇੱਦਾਂ ਹੀ ਕਰਦੇ ਨੇ, ਇੱਦਾਂ ਹੀ ਕਰਦੇ ਰਹਿੰਦੇ ਨੇ। ਇਹਨਾਂ ਨੂੰ ਕੋਈ ਸ਼ਰਮ ਹਿਆ ਹੈ ਹੀ ਨਹੀਂ, ਇਹਨਾਂ ਨੂੰ ਨਹੀਂ ਕੋਈ ਸ਼ਰਮ ਹਿਆ ਹੈ ਵੀ ਅਸੀਂ ਝੂਠੇ ਹੋ ਜਾਵਾਂਗੇ। ਉਹ ਸਭ ਉਹ ਤੋਂ ਗਾਹਾਂ ਲੰਘ ਜਾਂਦੇ ਹੁੰਦੇ ਨੇ ਲੋਕ। ਸੋਈ ਗੁਰਸਿੱਖਾਂ ਵਾਸਤੇ
ਜੀ ਬਾਪੂ ਜੀ। ਵਾਈਟ।
ਗਿਆਨ Guru ਹੈ। ਕਿਹੜਾ ਗਿਆਨ Guru ਹੈ? ਜਿਹੜਾ ਭਰਮ ਦਾ ਨਾਸ ਕਰ ਦੇਵੇ, ਭਰਮ ਦਾ ਨਾਸ ਕਰੇ, ਉਹ ਗਿਆਨ Guru ਹੈ। ਆਤਮ ਗਿਆਨ
ਹੂੰ।
ਉਹ Guru ਹੈ। ਗਿਆਨ Guru ਆਤਮ ਉਪਦੇਸੋ, ਆਤਮਾ ਦਾ ਉਪਦੇਸ਼ ਦਿੰਦਾ ਜਿਹੜਾ, ਆਤਮ ਗਿਆਨ ਦਿੰਦਾ, ਉਹ ਗਿਆਨ Guru ਹੈ। ਦਸਮ ਪਾਤਸ਼ਾਹ ਆਤਮ ਗਿਆਨ Guru ਆਤਮ ਉਪਦੇਸੋ, ਨਾਮ ਵਿਭੂਤ ਲਗਾਓ, ਨਾਮ ਦੀ ਵਿਭੂਤੀ ਲਾਓ, ਪਾਥੀਆਂ ਦੀ ਸੁਆਹ ਨਾ ਮਲੋ। ਜੋਗੀਆਂ ਨੂੰ ਕਿਹਾ ਹੋਇਆ, ਧੂਣਾ ਜਾਲ ਕੇ ਨਾ ਲੱਕੜਾਂ ਦਾ ਉਹ ਸੁਆਹ ਨਾ ਮਲੋ। ਗਿਆਨ ਦੀ ਨਾਮ ਦਾ ਇਸ਼ਨਾਨ, ਨਾਮ ਦਾ ਨਾਲੇ ਇਸ਼ਨਾਨ ਕਰੋ। ਨਾਮ ਨਾਲੇ ਜਿਹੜਾ ਮਨ ਹੈ ਉਹ ਉਹਦੀ ਮੈਲ ਲਹਿਣੀ ਹੈ, ਗਿਆਨ ਨਾਲੇ ਦੀ ਮੈਲ ਲਹਿਣੀ ਹੈ, ਅਗਿਆਨਤਾ ਦੂਰ ਹੋਣੀ ਹੈ। ਇਹ ਗੱਲ Gurmat ਦੀ ਹੈ। ਇਹ ਲੁਕੋ ਕੇ ਹੋਰੇ ਕੁਝ ਪ੍ਰਚਾਰ ਕਰਦੇ ਨੇ ਗੁਰਦੁਆਰੇ ਵਾਲੇ, ਨਾਲੇ ਮੰਨ ਗਏ ਹੁਣ ਵੀ ਪ੍ਰਚਾਰ ਸਾਡਾ ਗਲਤ ਹੈ, ਠੀਕ ਫਿਰ ਵੀ ਨਹੀਂ ਕਰਦੇ। ਕਿਉਂ? ਫਿਰ ਉਹ ਮਾਇਆ ਨਹੀਂ ਆਉਂਦੀ, ਚੜਾਵਾ ਨਹੀਂ ਆਉਂਦਾ।